ਨਿਊਜ਼ ਬੁਲੇਟਿਨ ਪੰਜਾਬ ਵਿੱਚ ਆਪ ਜੀ ਦਾ ਸਵਾਗਤ ਹੈ ਬਟਾਲਾ ਚ ਬੀਤੇ ਕੱਲ ਹੋਈ ਗੋਲੀਬਾਰੀ ਦੀ ਘਟਨਾ ਚ ਦੋ ਨੌਜਵਾਨਾਂ ਦੀ ਮੌਤ ਹੋਈ ਸੀ ਅਤੇ ਚਾਰ ਲੋਕ ਜ਼ਖਮੀ ਹੋਏ ਸਨ ਉੱਥੇ ਹੀ ਮ੍ਰਿਤਕ ਨੌਜਵਾਨਾਂ ਦੀ ਲਾਸ਼ਾਂ ਦਾ ਅੱਜ ਪੋਸਟਮਾਰਟਮ ਸਿਵਲ ਹਸਪਤਾਲ ਬਟਾਲਾ ਚ ਕਰਵਾਇਆ ਜਾ ਰਿਹਾ ਹੈ ਦੂਸਰੇ ਪਾਸੇ ਕਾਂਗਰਸੀ ਨੇਤਾ ਅਮਨਦੀਪ ਸਿੰਘ ਜੰਤੀਪੁਰ ਦਾ ਕਹਿਣਾ ਸੀ ਕਿ ਇਹ ਹਮਲਾ ਉਹਨਾਂ ਉੱਤੇ ਹੋਇਆ ਸੀ 没 <muchas>

ਰਬਾ ਬੱਚਾ ਰੱਬਾ ਗਈ ਤੇ ਦੀ ਕਿਸਮਤ ਦੇ ਨਾਲ ਲਈ ਉਹ ਕੇਹਦੇ ਬੱਚਾ ਰੱਬਾ ਇਹ ਖਮੇ ਸਭੀ ਹੋਰ ਚੱਲ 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 ਮੈਂ ਕਿਹਾ ਤੁਸੀ ਹੋਰ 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 ਚੱਲ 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 ਮ ਕੱਲ ਜੀ ਕੋਈ ਵਕਤ ਕਰੀਬ 8 8:30 ਵਜੇ ਸ਼ਾਮ ਦੀ ਗੱਲ ਹੈ ਅਸੀਂ ਆਪਣੇ ਦਫ਼ਤਰੋਂ ਜਿਹੜੇ ਮੇਰੇ ਭਾਈ ਆਏ ਨੇ ਉਹਨਾਂ ਦੇ ਸ਼ੋਰੂਮ 'ਤੇ ਜਾ ਕੇ ਬੈਠੇ ਉਹਨੇ ਜੀ ਕੋਈ ਦੋ ਮੋਟਰਸਾਈਕਲਾਂ ਤੇ ਚਾਰ ਜਣੇ ਕੋਈ ਦੋ ਹੋਰ ਨਾਲ ਚੱਲ ਕੇ ਬੰਦੇ ਆਉਂਦੇ ਆ ਤੇ ਅੰਨਾਂ ਤੋਂ ਦ ਫਾਇਰਿੰਗ ਸਾਡੇ ਤੇ ਸ਼ੁਰੂ ਕਰਦੇ ਜਿਹਦੇ ਜੀ ਜਦੋਂ ਮੇਰਾ ਤੇ ਬਚਾ ਕੇ ਮੇਰੇ ਜਿਹੜੇ ਸਾਥੀ ਸੀਗੇ ਨਾਲ ਇੱਕ ਕਾਕਾ ਇਹ ਮੁੰਡਾ ਇੱਕ ਨਾਲ ਵਿਚਾਰਾ ਉਦਾਂ ਹੀ ਸਾਨੂੰ ਵੇਖ ਕੇ ਆ ਕੇ ਉੱਥੇ ਖਲੋ ਗਿਆ ਮੁੰਡਾ ਲੋਕਲ ਸ਼ਹਿਰ ਦਾ ਉਹ ਜਿਹੜੇ ਵਿਚਾਰੇ ਇਹਨਾਂ ਨੇ ਮੌਤੇ ਘਾਟ ਉਤਾਰਦੇ ਜਿਹਦੇ ਨਾਲ ਚਾਰ ਬੰਦਿਆਂ ਦੇ ਹੋਰ ਗੋਲੀਆਂ ਲੱਗੀਆਂ ਉਹ ਚਾਰ जख्मी ਹੋਏ ਹਸਪਤਾਲ ਦਾਖਲ ਹੋ ਬਿਲਕੁਲ ਜੀ ਇਹਦੇ ਪਿੱਛੇ ਗੈਂਗਸਟਰਾਂ ਦਾ ਹੀ ਹੱਥ ਆ ਗੈਂਗਸਟਰਾਂ ਵੱਲੋਂ ਸਾਨੂੰ ਤੇ ਸਾਡੇ ਪਰਿਵਾਰ ਨੂੰ ਹੁਣਦੀਆਂ ਨਹੀਂ ਕੋਈ ਤਰੀ ਪੰਜ 6 ਸਾਲਾਂ ਤੋਂ ਜਾਨ ਨੂੰ ਮਾਰਦੀਆਂ ਧਮਕੀਆਂ ਫਰੋਤੀਆਂ ਦੀਆਂ ਕਲਾਂ ਨਿਤੀਆਂ ਹੁੰਦੀਆਂ ਮੇਰੇ ਵੱਲੋਂ ਕਰੀਬ ਪਿਛੇ 55 ਸਾਲਾਂ ਚ ਕੁਝ 10 ਫਿਰ ਅੰਦਰ ਜਾਏ ਨਾ ਸਾਰੇ ਜਿਹੜੇ A ਕੈਟਾਗਰੀ ਦੇ ਗੈਂਗਸਟਰਸ ਨੇ ਇਹਨਾਂ ਨੇ ਕਈ ਵਾਰ ਸਾਡੇ ਤੇ ਹਮਲੇ ਵੀ ਕਰਾਏ ਪਹਿਲਾਂ ਵੀ ਸਾਡੇ ਤੇ ਹਮਲੇ ਹੁੰਦੇ ਆਏ ਤੇ ਹੁਣ ਵੀ ਸਾਡੇ ਤੇ ਕਈ ਵਾਰੀ ਇਹਨਾਂ ਨੇ ਅਟੈਕ ਕਰਾ ਚੁੱਕੇ ਜਿਨ੍ਹਾਂ ਚ ਇੱਕ ਵਾਰ ਤਾਂ ਇਹਨਾਂ ਕੱਲ ਇਨਜਾਮ ਦਿੱਤਾ ਜਿਹਦੇ ਚ ਸਾਡੇ ਦੋ ਸਾਥੀ ਜਿਹੜੇ ਮਾਰੇ ਪੁਲਿਸ ਜੀ ਵੇਖੋ ਟੋਟਲ ਲਾਅ ਐਂਡ ਆਰਡਰ ਦਾ ਫੇਲਿਅਰ ਹੈ ਮੈਂ ਕੱਲੀ ਬਟਾਲੇ ਦੀ ਗੱਲ ਕਰਾਂ ਪੰਜਾਬ ਚ ਜਿਹੜੀ ਆ ਕੋਈ ਲਾਅ ਐਂਡ ਆਰਡਰ ਨਾਂ ਦੀ ਚੀਜ਼ ਹੀ ਕੋਈ ਨਹੀਂ ਬਟਾਲੇ ਜ ਤੁਸੀਂ ਮੇਰੇ ਤੋਂ ਵੱਧ ਜਾਣਦੇ ਹੋ ਲੋਕ ਬਹੁਤ ਸਾਰੇ ਐਸੇ ਜਿਹੜੇ ਅੰਦਰ ਖਾਤੇ ਚੁੱਪ ਕਰਕੇ ਇਹਨਾਂ ਨੂੰ ਫਰੋਤੀਆਂ ਦੇ ਜਾਂਦੇ ਜਿਹੜਾ ਕੋਈ ਸਾਡੇ ਵਰਗਾ ਫਰੋਤੀ ਦੇਣ ਤੋਂ ਨਾ ਕਰਦਾ ਤੇ ਉਹਦਾ ਆਏ ਹੜ ਕਰਦੇ ਨਹੀਂ ਤੇ ਕੋਈ ਘਰ ਐਸਾ ਨਹੀਂ ਕੋਈ ਵਪਾਰੀ ਕੋਈ ਦੁਕਾਨਦਾਰ ਬਟਾਲੇ ਦਾ ਮੈਨੂੰ ਕਹ ਦੋ ਇੱਕ ਇੱਕ ਵੀ ਬੰਦਾ ਦੱਸ ਦੋ ਉਹ ਕਾਰੋਬਾਰ ਬਾਅਦ ਸ਼ੁਰੂ ਕਰਦਾ ਤੇ ਉਹਨੂੰ ਫਰੋਤੀਆਂ ਪਹਿਲਾਂ ਆਉਂਦੀਆਂ ਕੋਈ ਅੰਦਰ ਖਾਤੇ ਵਿਚਾਰੇ ਦਈ ਵੀ ਜਾਂਦੇ ਆ ਤੇ ਜੇ ਕੋਈ ਆਪਣੀ ਗੱਲ ਕੋਈ ਪ੍ਰਸ਼ਾਸਨ ਅੱਗੇ ਰੱਖਦਾ ਤੇ ਉਹਦੀ ਕੋਈ ਸੁਣਵਾਈ ਨਹੀਂ ਹਾਂ ਕਾਕਾ ਜੀ ਜਿਹੜਾ ਸਾਡਾ ਸਾਥੀ ਸੀਗਾ ਇੱਕ ਮੁੰਡਾ ਕਨਮ ਮਾਜਣਾ ਬਟਾਲੇ ਦਾ ਉਦੀ ਦੋਨਾ ਦੀ ਡੈਥ ਹੋ ਗਈ ਚਾਰ ਜਣਾਂ ਨੇ ਜਿਹੜੇ ਆ ਇੱਕ ਮੇਰਾ ਭਾਈ ਆਈ ਦਾ ਛੋਟਾ ਬ੍ਰਦਰ ਜਿਹੜਾ ਆ ਚੰਦਰ ਤੇ ਨਾਲ ਉਹਦੇ ਤਿੰਨ ਜਣੇ ਹੋਰੇ ਆ ਜਿਹੜੇ ਚਾਰ ਜਣੇ ਜ਼ਖਮੀ ਆ ਉਹਨਾਂ ਦੀ ਕੀ ਹਾਲਤ ਹੈ ਉਹਨਾਂ ਦੀ ਹਾਲਤ ਕੁਝ ਠੀਕ ਹੈ ਜੀ ਕਿਸੇ ਦੀ ਲੱਤ 'ਚ ਲੱਗੀ ਹੈ ਗੋਲੀ ਕਿਸੇ ਦੀ ਵੱਖੀ 'ਚ ਲੱਗੀ ਆ ਪਰ ਆਊਟ ਆਫ ਡੇਂਜਰ ਨੇ ਉਹਨਾਂ ਦੀ ਹਾਲਤ ਕੁਝ ਠੀਕ ਹੈ ਅੰਡਰ ਟ੍ਰੀਟਮੈਂਟ ਆ ਅੰਡਰ ਟ੍ਰੀਟਮੈਂਟ ਆ ਹਾਂ ਜੀ ਸਰ ਕੰਕੀ ਗਿਆਣਾ ਜਾਂਦੇ ਕੱਲ ਦੇ ਜੀ ਮੈਂ ਜਨਾ ਸਭ ਨੂੰ ਸੁਣਾਉਣਾ ਖਾਸ ਕਰਕੇ ਉਹ ਜਿਹੜਾ ਬੱਚਾ ਛੋਟਾ 24 ਸਾਲ ਦਾ ਉਹਦੇ ਕੰਨ ਬਹਾ ਜੀ ਔਰ ਉਹਦੀ ਮਾਤਾ ਬਹੁਤ ਹੀ ਦੁੱਖ ਲਗਾ ਆਪਨ ਇਹ ਮੱਤੇ ਨੇ ਜੇ ਕੋਈ ਵੇਖਿਆ 6 ਮਹੀਨੇ ਦੇ ਘਰ ਪਰੇ ਬਾਕੀ ਕਰਸਾ ਔਰ ਸਿਰਫ ਇਕਲੋਤਾ ਪੁੱਤਰ ਹੀ ਜਾਓ ਆਪਣੇ ਮਾਪਿਆਂ ਦਾ ਉਹਦੀ ਮਾਂ ਦਾ ਰੋਣ ਦੇਖਿਆ ਨਹੀਂ ਜਾਦਾ ਉਹਦੇ ਹਾਲਾਤ ਪਤਾ ਨਹੀਂ ਇਹ ਕਿਸ ਤਰ੍ਹਾਂ ਮਤਲਬ ਇਹ ਹਜ ਮਨੂ ਹੋ ਜਾਂਦਾ ਵਾ ਕਿ ਕਟਨਾਵਾ ਹੋ ਜਾਂਦੀ ਹੈ ਕਿ ਇਹ ਕਰਸੀ ਨਹੀਂ ਕੀਤਾ ਜਾਂਦਾ ਕਿ ਇਹ ਕਿਉਂ ਕਰ ਰਹੇ ਆ ਕਿਉਂ ਮਾਰ ਰਹੇ ਉਸੋ ਚਾਰਾ ਮਸੂਮ ਜੇ ਦਾ ਕੀ ਕਸੂਰ ਹੀ ਕਰ ਰਿਹਾ ਔਰ ਇਹ ਹਜ ਕਟਨਾਵਾ ਪੰਜਾਬ ਦੇ ਵਿੱਚ ਪਹਿਲੀ ਵਾਰੀ ਤੋਂ ਹੋ ਰਹੀ ਹੈ ਰੋਜ਼ ਹਰ ਸ਼ਹਿਰ ਦੇ ਵਿੱਚ ਰੋਜ਼ ਇੱਕ ਦੋ ਇਨਸੀਡੈਂਟ ਹੁੰਦੇ ਆ ਜਿਹਦੇ ਨਾਲ ਮੰਨ ਲਓ ਲੋਕਾਂ ਦੇ ਵਿੱਚ ਜਿਹੜੀ ਆ ਸੁਰੱਖਿਆ ਦੀ ਭਾਵਨਾ ਜਿਹੜੀ ਵਧਦੀ ਜਾ ਰਹੀ ਹੈ ਜਿਹਦੇ ਨਾਲ ਲੋਕਾਂ ਦਾ ਸਰਕਾਰ ਦੇ ਉੱਤੇ ਨਿਭਵਾਸ ਉੱਠਦਾ ਜਾ ਰਿਹਾ ਹੈ ਇਹ ਇਸ ਸਟੇਟ ਦਾ ਮੇਨ ਕੰਮ ਹੁੰਦਾ ਵਾ ਲੋਕਾਂ ਨੂੰ ਪ੍ਰੋਟੈਕਸ਼ਨ ਦੇਣਾ ਜੇ ਸਰਕਾਰ ਜਿਹੜੀ ਆ ਲੋਕਾਂ ਨੂੰ ਪ੍ਰੋਟੈਕਸ਼ਨ ਦੇ ਵਿੱਚ ਵਿੱਚ ਸਫਲ ਨਹੀਂ ਹੁੰਦੀ ਹੈ ਜੀ ਫਿਰ ਸਰਕਾਰ ਮੰਨੀ ਜਾਂਦੀ ਹੈ ਮੈਂ ਸਮਝਦਾ ਵੀ ਸਰਕਾਰ ਨੂੰ ਇਸ ਪਾਸੇ ਖਿਆਲ ਰੱਖਣਾ ਚਾਹੀਦਾ ਲੋਕਾਂ ਨੂੰ ਪ੍ਰੋਟੈਕਸ਼ਨ ਦੇਣੀ ਜਿਹੜੀ ਹੈ ਲੋਕਾਂ ਦਾ ਇਹ ਚਾਪੜਾ ਵਿਸ਼ਵਾਸ ਬਣਨਾ ਚਾਹੀਦਾ ਹੈ ਬਾਗੀ ਕਟਣਾ ਕੋਈ ਹੋਰ ਪੁਲਿਸ ਇਹਨੂੰ ਸੈਟਪਰ ਤੇ ਕੇਸ ਕਰਦੇ ਜਾਂ ਜਿਹੜੇ ਜਿਹੜੇ ਭੇਟ ਚੜ੍ਹ ਕੇ ਦੇ ਆਂਸਰ ਵਾਲੀ ਭੇਟ ਕਰਕੇ ਉਹ ਇਸ ਨੂੰ ਮੜਾ ਕੀ ਹੋ ਸਕਦਾ ਜਿਹੜੀ ਗੱਲ ਤੁਹਾਡੇ ਸਿੱਟੇ ਦੇ ਦਿੱਤਾ ਡਿਲੀਵਰੀ ਜਿਹੜਾ ਕਹੀ ਹੈ ਲਾਂਡਰ ਆਰਡਰ ਕੀ ਹਾਲਤ ਇਹ ਨਹੀਂ ਕਿ ਵਿਗੜ ਚੁੱਕੀ ਦੀ ਆ ਤੇ ਇਸ ਅੰਸ਼ ਨੂੰ ਕੋਈ ਦਾਰੀ ਨਹੀਂ ਲਿਆ ਗਿਆ ਖੁਦ ਸਲਾਹ ਕਹਿ ਰਿਹਾ ਕੁਝ ਕਹਿ ਰਿਹਾ ਪੁਲਿਸ ਦੇ ਹੱਥੋਂ ਵਗਿਆ ਨੇ ਯਾ ਕੀ ਹੈ ਸਾਨੂੰ ਸਮਝ ਲੱਗਦੀ